ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਇਹ ਸ਼ਹਿਰ ਪਟਿਆਲਾ, ਤੇ ਪਟਿਆਲੇ ਸ਼ਹਿਰ ਦੇ ਵਿੱਚੋਂ ਪ੍ਰੋਪਰ ਕਿਹੜੀ ਜਗ੍ਹਾ ਉਹ ਬਾਈ ਜੀ ਆਪਾਂ ਨੂੰ ਦੱਸ ਦੇਣਗੇ। ਮੈਂ ਅੱਜ ਦੀ ਵੀਡੀਓ ਬਣਾ ਰਿਹਾ ਪੂਰਨ ਡੇਅਰੀ ਫਾਰਮ ਦੇ ਵਿੱਚੋਂ। ਲੋਕੇਸ਼ਨ ਪ੍ਰੋਪਰ ਬਾਈ ਤੋਂ ਹੀ ਸਮਝਾਂਗੇ। ਇਹ ਇੱਕ ਕੱਪੜਾ ਮਾਰਕੀਟ ਹੈ, ਕੀ ਨਾਮ ਦੇ ਉੱਤੇ ਬਾਈ ਦੱਸ ਦੂਗਾ। ਇਹਨਾਂ ਦਾ ਵਪਾਰ ਦਾ ਕੰਮ ਹੈ। ਪਹਿਲਾਂ ਵੀ ਵੀਡੀਓ ਬਣਾਉਂਦੇ ਰਹੇ ਆ, ਵਿੱਚੋਂ ਕੁਝ ਟਾਈਮ ਵੀਡੀਓ ਬੰਦ ਰਹੀਆਂ ਇੱਥੋਂ, ਹੁਣ ਦੁਬਾਰਾ ਸ਼ੁਰੂ ਕੀਤੀਆਂ। ਬੇਨਤੀ ਹਮੇਸ਼ਾ ਹਰੇਕ ਵੀਡੀਓ 'ਚ ਕਰੀਦੀ ਹੈ, ਇੱਥੇ ਵੀ ਇਹ ਜ਼ਰੂਰ ਕਰੂੰਗਾ ਵੀ ਸੂਈਆਂ ਸਵਾਈਆਂ ਗਾਵਾਂ ਤੁਹਾਨੂੰ ਚਾਰ ਦਿਖਾ ਦੇਣੀਆਂ। ਜੋ ਡਿਟੇਲ ਇੱਥੋਂ ਇਹ ਭਰਾ ਦੱਸੂਗਾ, ਤੁਹਾਡਾ ਹੱਕ ਹੈ ਵੀ ਤੁਸੀਂ ਉਸ ਡਿਟੇਲ ਦੇ ਹਿਸਾਬ ਤੇ ਤਸੱਲੀ ਕਰੋ, ਆ ਕੇ ਤੁਸੀਂ ਦੇਖਣਾ। ਘਰੇ ਬੈਠਾ ਜੇ ਕੋਈ ਭਰਾ ਪਸ਼ੂ ਮੰਗਾਉਂਦਾ ਉਹਦੀ ਕੋਈ ਗਰੰਟੀ ਨਹੀਂ। ਇੱਥੇ ਆ ਕੇ ਤਸੱਲੀ ਕਰੋਗੇ ਤਾਂ ਫਿਰ ਤੁਹਾਨੂੰ ਪਸ਼ੂ ਤੇ ਵੀ ਵਿਸ਼ਵਾਸ ਰਹੂਗਾ ਤੇ ਇਸ ਵੀਰ ਨਾਲ ਜਿਹੜੀ ਡੀਲ ਆ ਉਹ ਵੀ ਤੁਹਾਡੀ ਸਿਰੇ ਚੜੂਗੀ। ਸੋ ਚਾਰ ਗਾਵਾਂ ਇਸ ਵੀਡੀਓ ਦੇ ਮਾਧਿਅਮ ਨਾਲ ਦਿਖਾਊਂਗਾ। ਸ਼ਹਿਰ ਦੇ ਵਿੱਚ ਹੈ, ਤੰਗ ਜਗ੍ਹਾ ਹੈ, ਤਾਂ ਅਸੀਂ ਇੱਕ ਨਿਵੇਕਲੀ ਜਗ੍ਹਾ ਦੇ ਉੱਤੇ ਨਾ ਪਸ਼ੂਆਂ ਨੂੰ ਅਲੱਗਾ ਬੰਨ੍ਹ ਲਿਆ। ਜਿਹੜੀ ਜਗ੍ਹਾ ਤੇ ਬਾਈ ਪਸ਼ੂ ਪਾਲਣ ਦਾ ਕੰਮ ਕਰ ਰਿਹਾ ਉਹ ਵੀ ਤੁਹਾਨੂੰ ਇੱਕ ਵਾਰ ਮੈਂ ਦਿਖਾ ਦਿੰਦਾ। ਪਹਿਲਾਂ ਉਹ ਜਗ੍ਹਾ ਦੇਖ ਲਓ, ਕਿਉਂਕਿ ਇੰਨੇ ਤੰਗ ਜਗ੍ਹਾ 'ਚ ਇਹ ਗਾਵਾਂ ਰਹਿੰਦੀਆਂ ਤੇ ਦੁੱਧ ਜਿਹੜਾ ਬਾਈ ਦੱਸੂਗਾ ਖੁੱਲੀ ਜਗ੍ਹਾ 'ਚ ਜਾਣਗੀਆਂ ਤਾਂ ਉਦੋਂ ਆਸ ਕਰਾਂਗੇ ਵੀ ਇਹ ਵੱਧ ਦੁੱਧ ਦੇਣਗੀਆਂ। ਇੱਕ ਵਾਰ ਉਹ ਜਗ੍ਹਾ ਦੇਖੋ ਜਿਹੜੀ ਪਹਿਲਾਂ ਵਾਲੀ, ਤੇ ਫਿਰ ਤੁਹਾਨੂੰ ਮੈਂ ਵੀਡੀਓ ਜਿਹੜੀ ਉਹ ਅੱਗੇ ਦਿਖਾਉਣੀ ਸ਼ੁਰੂ ਕਰਨਾ ਪੂਰਨ ਡੇਅਰੀ ਫਾਰਮ ਦੀ। ਸੋ ਦੋਸਤੋ, ਇਹ ਜਗ੍ਹਾ ਵੀ ਦਿਖਾ ਦਈਏ ਜਿੱਥੇ ਬਾਈ ਇਹਨਾਂ ਪਸ਼ੂਆਂ ਨੂੰ ਸੰਭਾਲਦਾ, ਕਿਉਂਕਿ ਜਿਹੜੀ ਤੰਗ ਜਗ੍ਹਾ ਹੁੰਦੀ ਆਪਾਂ ਨੂੰ ਪਤਾ ਵੀ ਉਹਦੇ 'ਚ ਪਸ਼ੂਆਂ ਦਾ ਰਹਿਣ ਸਹਿਣ ਵੀ ਓਨਾ ਹੀ ਤੰਗ ਹੋ ਜਾਂਦਾ। ਗਾਵਾਂ ਦੀ ਬਰੀਡ ਕੁਆਲਿਟੀ ਤੁਸੀਂ ਵੀਡੀਓ 'ਚੋਂ ਦੇਖ ਲੈਣੀ ਹੈ, ਪਰ ਇਹ ਜਗ੍ਹਾ ਜਿੱਥੇ ਇਹਨਾਂ ਨੂੰ ਬਾਈ ਸੰਭਾਲਦਾ ਇੱਕ ਵਾਰ ਜ਼ਰੂਰ ਦੇਖ ਲਿਓ, ਕਿਉਂਕਿ ਕਾਫੀ ਕੰਜਸਟਡ ਜਗ੍ਹਾ ਸ਼ਹਿਰ ਦੇ ਬਿਲਕੁਲ ਵਿੱਚ ਹੈ ਤੇ ਇਹ ਤੰਗ ਜਗ੍ਹਾ ਦੇ ਵਿੱਚ ਬਾਈ ਇਹਨਾਂ ਪਸ਼ੂਆਂ ਨੂੰ ਸੰਭਾਲਦਾ। ਪਸ਼ੂ ਵੀ ਤੁਸੀਂ ਇੱਕ ਵਾਰ ਦੇਖ ਸਕਦੇ ਹੋ। ਪੂਰਨ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਪੂਰਨ, ਅੱਜ ਟਾਈਮ ਬਾਅਦ ਵੀਡੀਓ ਬਣਾਉਣ ਲੱਗੇ ਆਪਾਂ। ਅੱਛਾ, ਆਪਾਂ ਇਸ ਟਾਈਮ ਸ਼ਹਿਰ ਦੇ ਵਿੱਚ ਆ ਨਾ?
ਹਾਂਜੀ।
ਇਹ ਲੋਕੇਸ਼ਨ ਕੀ ਆ ਪ੍ਰੋਪਰ?
ਇਹ ਬਾਈ ਸ਼ੇਰੇ ਪੰਜਾਬ ਮਾਰਕੀਟ ਆ ਆਪਣੀ, ਪੁਰਾਣੀ ਆ ਮਤਲਬ ਪਟਿਆਲੇ ਦੀ।
ਸ਼ੇਰੇ ਪੰਜਾਬ ਮਾਰਕੀਟ ਦੇ ਵਿੱਚ ਹੈ।
ਹਾਂਜੀ ਹਾਂਜੀ।
ਮੇਰੇ ਖਿਆਲ ਚ ਪੁਰਾਣਾ ਸ਼ਹਿਰ ਹੋਊਗਾ ਜਿਹੜੇ ਹਿਸਾਬ ਤੇ ਇਹਦੇ ਆਲੇ ਦੁਆਲੇ ਬਿਲਡਿੰਗ ਦਿਖਦੇ ਆ।
ਹਾਂਜੀ ਹਾਂਜੀ, ਆਪਣਾ ਵੀ ਬਾਈ 1960 ਦਾ ਮਕਾਨ ਹੈ।
ਅੱਛਾ।
ਆਪਣਾ ਸ਼ੁਰੂ ਇੱਕ ਵਪਾਰ ਉਰੋਂ ਪਹਿਲਾਂ ਦਾਦਾ ਜੀ ਦਾ ਕਰਿਆ, ਫਿਰ ਡੈਡੀ ਨੇ, ਫਿਰ ਆਪਾਂ।
ਹੂੰ,
ਉਹ ਤਾਂ ਚਲੋ ਡੈਰੀ ਤੁਹਾਨੂੰ ਪਤਾ ਕਿਸੇ ਚੱਕਰ ਕਰਕੇ ਛੱਡਣੀ ਪਈ, ਫਿਰ ਹਜੇ ਘਰੇ ਕਰਿਆ।
ਠੀਕ ਹੈ, ਠੀਕ ਹੈ,
ਵੀ ਅਗਲੀ ਵੀਡੀਓ ਚਲੋ ਨਵੀਂ ਡੈਰੀ ਦੀ ਬਣਾਵਾਂਗੇ।
ਉਹ ਨਵੀਂ ਡੇਅਰੀ ਤੇ ਬਣਾਵਾਂਗੇ। ਅੱਛਾ, ਅੱਜ ਆਪਾਂ ਇਸ ਵੀਡੀਓ 'ਚ ਟੋਟਲ ਨਗ ਕਿੰਨੇ ਦਿਖਾਉਣ ਲੱਗੇ ਹਾਂ?
ਹਾਂਜੀ। ਨਗ ਜੀ ਤਿੰਨ ਤਾਂ ਵੈੜਾਂ ਸੂਈਆਂ ਹੋਈਆਂ, ਇੱਕ ਆ ਵੱਛੀ ਤੁਹਾਡੇ ਸਾਹਮਣੇ ਦੋ ਦੰਦ ਹੈ,
ਹੂੰ, ਠੀਕ ਹੈ, ਇਹਦੀ ਡਿਟੇਲ ਬਾਅਦ ਚ ਦੱਸਦੇ ਹਾਂ। ਤਿੰਨ ਸੂਈਆਂ ਵੀਆਂ, ਇਹ ਗੱਭਣ ਖੜੀ ਹੈ, ਇੱਕ ਵੈੜ ਇਧਰਲੇ ਪਾਸੇ ਹੈ ਬਾਈ ਦੇ ਹੱਥ ਦੇ ਵਿੱਚ, ਤੋਕੜ ਗੱਭਣ ਹੈ।
ਇਹ ਗੱਬਣ ਹੈ ਜੀ। ਇੱਕ ਵੱਛੀ ਬਾਖੜ ਗੱਬਣੀ।
ਠੀਕ ਹੈ, ਸ਼ੁਰੂਆਤ ਫਿਰ ਤੋਕੜ ਗੱਭਣ ਤੋਂ ਕਰ ਲਈਏ।
ਹਾਂਜੀ, ਤੋਕੜ ਗੱਬਣ। ਬਸ ਦੇਖੋ ਜੀ
ਇੱਥੇ ਆ ਜਾਓ, ਦੱਸੀ ਡਿਟੇਲ ਬਾਈ ਇਹਦੀ ਕੀ ਹੈ ਪੂਰਨ,
ਤੋਰ ਵੀ।
ਕਿੰਨੇ ਚਿਰ ਦੀ ਗੱਭਣ ਹੈ ਇਹ?
ਇਹ 4.5 ਮਹੀਨੇ ਦੀ ਹੈ ਜੀ।
ਚੈੱਕ ਪਾਸ ਹੈ?
ਚੈੱਕ ਪਾਸ ਆ ਆਪਦੀ, ਭਾਵੇਂ ਅਗਲਾ ਕਰਾ ਕੇ ਤਸੱਲੀ ਕਰਕੇ ਲੈ ਜੇ। ਦੁੱਧ ਹੈਗਾ ਇਸ ਟਾਈਮ 13-14 ਕਿਲੋ ਜੀ।
ਠੀਕ ਹੈ, 13-14 ਕਿਲੋ ਦੋਨੇ ਟਾਈਮ ਦੇ ਦਿੰਦੀ ਹੈ ਨਾ?
ਹਾਂਜੀ ਹਾਂਜੀ ਹਾਂਜੀ, ਦੂਜੇ ਸੂਏ ਹੈ, ਦੰਦੋਂ 6 ਹੈ ਜੀ।
ਠੀਕ ਹੈ, ਘੁਮਾ ਲਾ ਵੀਰੇ ਵਾਪਸ। ਸੋ ਦੋਸਤੋ, ਇਹ 13-14 ਕਿਲੋ ਬਾਈ ਕਹਿੰਦਾ ਵੀ ਦੁੱਧ ਦੇ ਰਹੀ ਹੈ, 4.5 ਮਹੀਨਿਆਂ ਦੀ ਗੱਭਣ ਹੈ। ਦੁੱਧ ਦੋ ਟਾਈਮ ਤਿੰਨ ਟਾਈਮ ਆ ਕੇ ਚੋਇਓ, ਮੈਂ ਵੀਡੀਓ ਕਾਲ ਵਾਲਾ ਦੁੱਧ ਨਹੀਂ ਕਹੂੰਗਾ ਵੀ ਤੁਸੀਂ ਚੋ ਕੇ ਦੇਖੋ, ਤੁਸੀਂ ਆ ਕੇ ਦੇਖੋ ਇੱਥੇ, ਆਪਦੀ ਤਸੱਲੀ ਕਰਕੇ ਖਰੀਦੋ। ਚੈੱਕ ਪਾਸ ਇੱਥੋਂ ਹੀ ਕਰਾ ਕੇ ਲੈ ਜਾਓ ਤਾਂ ਕਿ ਬਾਅਦ ਚ ਕਿਸੇ ਕੋਲੋਂ ਲਾਂਭਾ ਨਾ ਬਣੇ। ਜੋ ਢਾਂਚਾ ਸੀ ਉਹ ਤੁਸੀਂ ਵੀਡੀਓ ਦੇ ਮਾਧਿਅਮ ਨਾਲ ਇਹਦਾ ਦੇਖ ਲਿਆ। ਪੂਰਨ ਬਾਈ, ਜਿਹੜੀ 2 ਨੰਬਰ ਤੇ ਵੈੜ ਦਿਖਾਉਣੀ ਹੈ, ਹੁਣ ਇਹਦੀ ਡਿਟੇਲ ਦੱਸੀ ਬਾਈ।
ਇਹ ਬਾਈ ਜੀ ਦੋ ਦੰਦ ਤੋੜੇ ਆ।
ਹੂੰ
ਤੁਹਾਨੂੰ ਆ ਦਿਖਾ ਵੀ ਦਿੰਨੇ ਆ ਵੀਡੀਓ ਸਾਰਾ।
ਠੀਕ ਹੈ,
ਹਜੇ ਸੂਈ ਨੂੰ ਅੱਜ ਪ੍ਰੋਪਰ ਭਾਜੀ ਇਹਨੂੰ 18-20 ਦਿਨ ਹੋਏ ਆ।
ਠੀਕ ਹੈ, ਓਕੇ, ਠੀਕ ਹੈ, ਓਕੇ,
ਆਹ ਦੇਖ ਲਓ ਜੀ, ਹੋਰਨੈਟ ਦੀ ਆਪ ਹੈ ਇਹ, ITI ਜਾਂ ਹੋਰਨੈਟ ਦਾ ਸੀਮਨ ਸੀ।
ਠੀਕ ਹੈ।
ਹਾਂਜੀ, ਮਗਰ ਇਹਦੇ ਵੱਛੀ ਹੈ ਜੀ ਬਲੈਕ ਰੰਗ ਦੀ।
ਵੱਛੀ ਹੈ ਇਸ ਟਾਈਮ?
ਹੈਗੀ ਬਲੈਕ ਰੰਗ ਦੀ।
ਠੀਕ ਹੈ।
ਹਾਂਜੀ,
ਅੱਛਾ ਬਾਈ, ਕਿੰਨਾ ਦੁੱਧ ਇਸ ਟਾਈਮ ਹੋਊਗਾ?
ਇਸ ਟਾਈਮ ਹੁਣ ਤੁਸੀਂ ਬਾਈ ਥਾਂ ਵੀ ਦੇਖ ਲਈ ਸਾਰਾ ਕੁਝ, ਆਪਣੇ ਕੋਲ ਸੰਨੀ ਤੇ ਹਰਾ ਹੈ ਜਾਂ ਫੀਡ ਹੈ, ਉਹਦੇ ਤੇ ਇਸ ਟਾਈਮ ਇਹਦੇ ਕੋਲ 30 ਪਲੱਸ ਦੁੱਧ ਪਾਣੀ ਆ ਜਿਹੜਾ ਕੰਡੇ ਵਾਲਾ।
ਹੂੰ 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 ਠੀਕ ਹੈ।
ਹਾਂਜੀ
ਰੇਟ ਪੂਰਨ ਬਾਈ ਇਹਨਾਂ ਦੇ ਕੀ ਰੱਖਿਆ?
ਬਾਈ, ਇਹਦਾ ਫੋਨ ਤੇ ਦੱਸ ਦਾਂ, ਉਹ ਬਾਈ ਜੀ 55 ਹੀ ਦੇ ਦਾਂਗੇ।
ਜਿਹੜੀ ਉਹ ਵੈੜ ਤੋਕੜ ਤੋੜੀ ਸੀ, ਇਹਨੂੰ ਤੋਰੀ ਬਾਈ। ਦੋਸਤੋ, ਪਹਿਲਣ ਦੋ ਦੰਦ ਵੈੜ, ਦੋ ਦੰਦ ਵੀ ਇਹ ਚੱਕ ਰਹੀ ਹੈ। ਇਹਦੀ ਹੁਣ ਦੀ ਵੀਡੀਓ ਤੁਸੀਂ ਦੇਖਿਓ, ਬੜਾ ਸੋਹਣਾ ਇਹਦਾ ਥਣ ਤੇ ਹਵਾਨਾ, ਪੂਰੀ ਹਾਈਟ ਹੈ, ਫਿਕਸ ਹਵਾਨੇ ਦੀ। 30 ਪਲੱਸ ਦੁੱਧ ਬਾਈ ਕਹਿੰਦਾ ਵੀ ਇਸ ਟਾਈਮ ਹਾਜ਼ਰ ਹੈ, ਹਜੇ 18 ਕੁ ਦਿਨਾਂ ਦੀ ਸੂਈ ਹੈ। ਇਹ ਪੂਰਨ ਰੋਕੀ ਬਾਈ, ਹਵਾਨਾ ਦੇਖਿਓ ਦੋਸਤੋ।
ਹਜੇ ਬਾਈ ਜੀ ਨਾੜਾਂ ਬਣਨ ਲੱਗੀਆਂ ਇਹਦੀਆਂ, ਹਜੇ ਤਾਂ ਵੱਛੀ ਨੇ ਲਾ ਲਓ 10-15 ਦਿਨ ਨੂੰ ਦੁੱਧ 40 ਪਲੱਸ ਤੇ ਜਾਣਾ।
ਸੋ ਦੋਸਤੋ, ਦੁੱਧ ਤੁਹਾਡੀ ਸੇਵਾ ਦਾ, ਤੁਹਾਡੀ ਸਮਝ ਦਾ 30 ਪਲੱਸ ਦੱਸਿਆ, ਦੋ ਟਾਈਮ ਚੋਲਿਓ, ਹੱਕ ਹੈ ਤਾਂ ਤਸੱਲੀ ਕਰਕੇ ਖਰੀਦਿਓ। ਬਿਊਟੀ ਦੇਖੋ ਵੈੜ ਦੀ। ਸੋ ਬਿਲਕੁਲ ਇਹ ਤੁਹਾਨੂੰ ਤਾਜੀ ਸੂਈ ਵੀ ਵੈੜ ਦਿਖਾ ਰਿਹਾ। ਵੱਛੀ ਇਹਦੀ ਬਾਈ ਤੋਂ ਤੁਸੀਂ ਫੋਟੋ ਵੀਡੀਓ ਮੰਗਾ ਲਿਓ, ਕਿਉਂਕਿ ਅਸੀਂ ਇੱਕ ਪਾਰਕ ਦੇ ਵਿੱਚ ਇਹਨਾਂ ਨੂੰ ਲੈ ਕੇ ਆਏ ਆ, ਤੰਗ ਜਗ੍ਹਾ 'ਚ ਇਹਨਾਂ ਨੂੰ ਤੋਰਨਾ ਔਖਾ ਸੀ। ਪੂਰਨ ਗੇੜਾ ਕਢਾ ਬਾਈ ਹੋਰ ਇਹਦਾ।
ਬਾਈ ਇਹਦਾ ਵੱਛੀ ਹੁਣ ਚਲੋ ਆਪਾਂ ਇਹ ਨਹੀਂ ਦੁੱਧ 40 ਪਲੱਸ ਦੀ ਗਰੰਟੀ ਹੈ, ਇਹ ਤਾਂ ਜਗ੍ਹਾ ਹੀ ਆਪਣੇ ਕੋਲ ਤੰਗ ਹੈ, ਰੱਸੀ ਨਹੀਂ ਪਈ ਸੀ ਕਦੇ ਦੀ।
ਠੀਕ ਹੈ। ਸੋ ਫੇਰ ਦੇਖੋ ਇਸ ਸਾਈਡ ਤੋਂ ਵੀ ਇਹਦਾ ਥਣ ਤੇ ਹਵਾਨਾ। ਮੈਂ ਜੋ ਵੀਡੀਓ ਦੇ ਮਾਧਿਅਮ ਨਾਲ ਕਰ ਸਕਦਾ ਹੁੰਨਾ ਵੀ ਚਾਰਾਂ ਪਾਸਿਆਂ ਤੋਂ ਪਸ਼ੂ ਦਿਖਾ ਦਿੰਦਾ ਹੁੰਨਾ, ਬਾਕੀ ਜੋ ਇਨਫੋਰਮੇਸ਼ਨ ਤੁਹਾਨੂੰ ਦਿੱਤੀ ਹੈ ਤੁਸੀਂ ਉਹਦੇ ਬਿਹਾਫ ਤੇ ਇਹਦੀ ਤਸੱਲੀ ਫੁੱਲ ਕਰ ਸਕਦੇ ਹੋ। ਬਰੀਡ ਕੁਆਲਿਟੀ ਟੌਪ ਦੀ ਹੈ, ਅਡਰ ਦੀ ਬਣਾਵਟ ਚੰਗੀ ਹੈ, ਬਿਊਟੀ ਇਹਦੀ ਤੁਸੀਂ ਦੇਖੋ। ਲੈ ਚੱਲ ਬਾਈ ਪੂਰਨ, ਬੰਨ ਦਿਓ। ਸੋ ਇਹ ਵੈੜ ਦੋਸਤੋ ਤੁਸੀਂ ਦੇਖ ਸਕਦੇ ਹੋ 2 ਨੰਬਰ ਦੇ ਉੱਤੇ। ਇਹ ਤੋਂ ਅਗਲੀ ਵੀਡੀਓ ਇੱਕ ਪ੍ਰੋਪਰ ਜਗ੍ਹਾ ਬਾਈ ਬਣਾ ਰਿਹਾ ਜਿੱਥੇ ਵੀਡੀਓ ਬਣਾਵਾਂਗੇ, ਡੇਅਰੀ ਬਣਾ ਰਿਹਾ, ਪਰ ਅੱਜ ਇਹ ਇਸ ਪਾਰਕ ਦੇ ਵਿੱਚ ਤੁਹਾਨੂੰ ਵੀਡੀਓ ਅਸੀਂ ਬਣਾ ਕੇ ਦਿਖਾ ਰਹੇ ਹਾਂ। ਪੂਰਨ ਬਾਈ, ਜਿਹੜੀ ਹੁਣ 3 ਨੰਬਰ ਤੇ ਆਪਾਂ ਵੈੜ ਦਿਖਾ ਰਹੇ ਹਾਂ,
ਇਹ ਦੂਜੇ ਸੂਏ ਹੈ ਜੀ ਵੈੜ, 40 120 ਦੀ ਆਪ ਹੈ ਜੀ, 6 ਦੰਦ ਹੈ,
ਠੀਕ ਹੈ, ਕਨਫਰਮ ਹੈ ਦੋਸਤੋ, 6 ਦੰਦ, 40 120 ਦੀ ਚੱਕੀ ਤਾਂ।
25 ਦਿਨ ਪਏ ਹੈ ਜੀ।
ਠੀਕ ਹੈ, ਓਕੇ। ਸੋ 25 ਦਿਨ ਬਾਕੀ ਹੈ ਦੋਸਤੋ ਸੂਣ ਚ। ਤੋਰ ਦੇ ਬਾਈ, ਹਜੇ 25 ਦਿਨਾਂ ਦੀ ਕੱਚੀ ਹੈ, ਦੂਜਾ ਸੂਆ।
ਸੈਕਸਡ ਹੀ ਸੀਮਨ ਲੱਗੇ ਇਹਦੇ ਬਾਈ, ਉਹ ਰਿਕਾਰਡ ਆਪਾਂ ਦੇ ਦਾਂਗੇ।
ਠੀਕ ਹੈ।
ਫਾਰਮ ਦੀ ਵੀ ਵੀਡੀਓ ਸਾਰੀ।
ਹੁਣ ਅਗਲਾ ਕਹਿ ਦਿੰਦਾ ਜੀ ਉਹ ਵੱਛੀ ਆਪਣੀ ਤੁਸੀਂ ਦੇਖ ਹੀ ਲਈ ਵੀ ਪਹਿਲਣ ਦਾ ਰਿਕਾਰਡ ਤੁਹਾਨੂੰ ਦਿਖਦਾ। ਇਹ ਵੱਛੀ ਨੇ ਵੀ ਪਹਿਲਣ ਨੇ 36-37 ਕਿਲੋ ਦੁੱਧ ਪਾਇਆ ਜੀ।
ਠੀਕ ਹੈ, ਤੋਰ ਦੇ ਅੱਗੇ ਨੂੰ ਲੈ ਜਾਈਂ ਪੂਰਨ ਬਾਈ। ਨਾੜਾਂ ਇਹਦੇ ਵੀ ਹਵਾਨੇ ਤੇ ਚੰਗੀਆਂ, ਬਾਕੀ ਅਜੇ 25 ਦਿਨਾਂ ਦੀ ਕੱਚੀ ਹੈ। ਮਤਲਬ ਜੇ ਕੋਈ ਵੀਰ ਲਿਜਾਣੀ ਚਾਹੁੰਦਾ ਤਾਂ ਉਹਨੂੰ 25 ਦਿਨ ਸਾਂਭਣੀ ਪਊਗੀ। ਤਿਆਰ ਆਸ ਆ ਵੀ ਸੋਹਣੀ ਹੋ ਜਾਣੀ ਹੈ। ਲਿਆ ਪੂਰਨ ਬਾਈ ਵਾਪਸ। ਇਹ 3 ਨੰਬਰ ਤੇ ਤੁਹਾਨੂੰ ਵੈੜ ਦਿਖਾ ਰਹੇ ਹਾਂ ਦੋਸਤੋ, ਇਹ ਗੱਭਣ ਹੈ। ਦੋ ਹੋਰ ਤੁਹਾਨੂੰ ਸੂਈਆਂ ਸਵਾਈਆਂ ਵੈੜਾਂ ਜਿਹੜੀਆਂ ਉਹ ਦਿਖਾਉਣੇ ਆ। ਪੂਰਨ ਬਾਈ, ਇਸ ਵੈੜ ਦੀ ਕੀ ਡਿਟੇਲ ਹੈ?
ਇਹ ਬਾਈ ਜੀ ਸੂਈ ਨੂੰ ਦੇਖੋ ਵੀ ਆਪਾਂ ਕਹੀਏ ਇਹਨੂੰ ਵੀ 25 ਕੁ ਦਿਨ ਹੋ ਗਏ ਜੀ।
ਠੀਕ ਹੈ।
ਇਸ ਟਾਈਮ ਇਹਦੇ ਥੱਲੇ ਦੁੱਧ ਤਾਂ ਸੀ 44 ਲੀਟਰ ਜੀ, ਜਿੱਥੋਂ ਆਪਾਂ ਫਾਰਮ ਚੋਂ ਲਿਆਏ ਸੀ ਚੋ ਕੇ ਤਿੰਨ ਟਾਈਮ।
ਠੀਕ ਹੈ।
ਹੁਣ ਦੁੱਧ ਤੁਹਾਡੇ ਸਾਹਮਣੇ ਆਪਾਂ ਕੱਲੀ ਸੰਨੀ ਫੀਡ ਬਾਕੀ ਹਰਾ ਪੈਂਦਾ। ਇਸ ਟਾਈਮ ਲਾ ਲਓ ਇਹਦੇ ਥੱਲੇ 35 ਤੋਂ 40 ਦੇ ਵਿੱਚ ਵਿੱਚ ਦੁੱਧ ਹੈ।
ਠੀਕ ਹੈ, ਤੋਰ ਦੇ ਉਧਰ।
ਆਪਣਾ ਤਿੰਨ ਟਾਈਮ ਕੋਈ ਮਿਲਕਿੰਗ ਕਰੇ, ਚਾਰ ਚੋਵੇ।
ਠੀਕ ਹੈ। ਬੱਚਾ ਇਹਦਾ ਪੂਰਨ ਬਾਈ?
ਇਹਦੇ ਵੱਛਾ ਜੀ।
ਠੀਕ ਹੈ। ਸੋ ਦੋਸਤੋ, ਬੱਚਾ ਇਹਦੇ ਨਾਲ ਮੇਲ ਕਾਫ ਹੈ। 35 ਕਿਲੋ ਤੋਂ ਬਾਹਰ ਦੁੱਧ ਹਾਜ਼ਰ ਹੈ। ਤਿੰਨ ਟਾਈਮ ਬਾਈ ਕਹਿੰਦਾ ਭਾਵੇਂ ਚਵਾਈ ਕਰਕੇ ਲੈ ਜਾਓ, ਹਿੰਮਤ ਤੁਸੀਂ ਕਰੋਗੇ। ਨਾੜਾਂ ਇਹਦੇ ਵੀ ਹਵਾਨੇ ਤੇ ਤੁਹਾਨੂੰ ਬਹੁਤ ਸੋਹਣੀਆਂ ਦਿਸਦੀਆਂ ਹੋਣਗੀਆਂ, ਪਰਲੇ ਪਾਸੇ ਵੀ ਨਾੜਾਂ ਉਸੇ ਤਰ੍ਹਾਂ ਦਿਸਣਗੀਆਂ। ਪੂਰਨ ਬਾਈ ਘੁਮਾ ਦੇ ਇਹਨੂੰ।
ਇਹ ਤਾਂ ਬਾਈ ਜਗ੍ਹਾ ਤੁਸੀਂ ਦੇਖ ਹੀ ਲਈ, ਉਹਦੇ ਕਰਕੇ ਵਿਚਾਰੀਆਂ ਥੋੜੀਆਂ ਤੰਗ ਹੈ, ਨਹੀਂ ਤਾਂ 50-50 ਲੀਟਰ ਦੁੱਧ ਟੱਪ ਜਾਣਗੇ।
ਸੋ ਢਾਂਚਾ ਦੇਖੋ, ਰੋਕੀ ਬਾਈ, ਨਾੜਾਂ ਦੇਖੋ ਇਹਦੇ ਵੀ ਹਵਾਨੇ ਦੇ ਉੱਤੇ ਇਸ ਤਰ੍ਹਾਂ ਦੀਆਂ ਨਾੜਾਂ ਦਿਸਦੀਆਂ। ਹਵਾਨਾ ਬੈਕ ਸਾਈਡ ਤੋਂ ਦੇਖੋ। ਮੈਂ ਵੀਡੀਓ ਬਣਾ ਰਿਹਾ, ਲਗਭਗ ਟਾਈਮ ਮੇਰੇ ਖਿਆਲ ਚ 2:30 ਵੱਜ ਗਏ ਹੋਣਗੇ ਪੂਰਨ ਬਾਈ? ਹਾਂ, 3 ਹੋ ਗਏ ਹੋਣਗੇ ਨਾ।
ਹਾਂਜੀ, 2:30 3 ਹੋ ਗਏ।
ਸੋ ਦੋਸਤੋ, ਟਾਈਮ 3 ਦੇ ਆਸ-ਪਾਸ ਹੀ ਹੋਊਗਾ, 3:30 ਤੁਸੀਂ ਇੱਕ ਵਾਰ ਦੇਖ ਲਓ, 3:32 ਆ ਦੋਸਤੋ। ਤੋਰ ਦੇ ਪੂਰਨ ਬਾਈ, ਅੱਗੇ ਜਿਹੜਾ ਹੋਰ ਕਢਾ ਦੇ ਥੋੜਾ। ਇਹਦਾ ਇੱਕ ਮੂਹਰਲੇ ਗੋਡੇ ਤੇ ਉੱਤੇ ਸੋਜ ਹੋ ਸਕਦਾ ਵੀ ਤੰਗ ਜਗ੍ਹਾ 'ਚ ਬੈਠਣ ਨਾਲ ਹੋ ਗਈ ਹੋਵੇ।
ਇਹ ਬਾਈ ਪੱਕੇ ਥੋੜੇ ਆਪਣੇ ਫਰਸ਼ ਕਰਕੇ ਹੈ।
ਠੀਕ ਹੈ,
ਹਾਂਜੀ, ਬਾਕੀ ਜਗ੍ਹਾ ਤੁਸੀਂ ਦੇਖ ਹੀ ਲਈ ਜੀ। ਸਾਈਲੇਜ ਬਿਲਕੁਲ ਨਹੀਂ ਪੈ ਰਿਹਾ, ਜਿੱਥੋਂ ਆਈਆਂ ਸੀ ਰੱਸੀ ਵੀ ਨਹੀਂ ਪਈ ਨਾ ਕਦੇ, ਇਕੱਲਾ ਸਾਈਲੇਜ ਤੇ ਸੀ ਆਪ।
ਠੀਕ ਹੈ, ਬੰਦ ਦੇ ਬਾਈ ਇਹਨੂੰ। ਸੋ ਲਾਸਟ ਉੱਤੇ ਇੱਕ ਹੋਰ ਵੈੜ ਤੁਹਾਨੂੰ ਦਿਖਾ ਦਈਏ ਦੋਸਤੋ, ਉਹ ਵੀ ਸੂਈ ਸਵਾਈ ਹੈ। ਤਿਆਰ ਦੁੱਧ ਵਾਲੀਆਂ ਗਾਵਾਂ ਤੁਹਾਨੂੰ ਮੈਂ ਦਿਖਾ ਰਿਹਾ ਜਿਹੜੀਆਂ, ਇੱਕ ਹੀ ਸਿਰਫ ਗੱਭਣ ਦਿਖਾਉਣੀ ਸੀ ਤੇ ਇੱਕ ਨਾਲ ਤੋਕੜ ਗੱਭਣ ਵੀ ਹੈਗੀ ਹੈ। ਹੁਣ ਆਪਾਂ ਇਸ ਵੈੜ ਦੀ ਡਿਟੇਲ ਬਾਈ ਤੋਂ ਪੁੱਛਾਂਗੇ। ਪੂਰਨ ਬਾਈ, ਲਾਸਟ ਉੱਤੇ ਵੈੜ ਦਿਖਾਉਣੀ ਆਪਾਂ।
ਹਾਂਜੀ, ਇਹਦਾ ਬਾਈ ਬਸ ਲਾ ਲਓ 5-4 ਦਿਨ ਦਾ ਫਰਕ ਹੈ, ਸੂਈਆਂ ਇਕੱਠੀਆਂ ਹੀ ਸੀ।
ਠੀਕ ਹੈ।
ਹਾਂਜੀ, ਇਹਦੇ ਥੱਲੇ ਦੁੱਧ ਤੁਸੀਂ ਲਾ ਕੇ ਚੱਲੋ 32 ਤੋਂ 35 ਕਿਲੋ ਹੈ ਜੀ ਦੁੱਧ ਸੀ ਥੱਲੇ 42 ਕਿਲੋ।
ਕਿੰਨਾ ਦੁੱਧ ਹੈ ਇਸ ਟਾਈਮ ਹੁਣ? ਠੀਕ ਹੈ।
ਜਗ੍ਹਾ ਕਰਕੇ ਫਿਰ ਤੁਸੀਂ ਦੇਖ ਹੀ ਲਿਆ ਜੀ, ਇਕੱਠੀਆਂ ਹੀ ਫਾਰਮ ਦੀਆਂ ਦੋਏ।
ਠੀਕ ਹੈ,
6 ਦੰਦ ਪਿਓਰ ਆ, ਦੇਖ ਲਓ ਗਿਣ ਵੀ ਲੈ। ਹਾਂ ਹਾਂ ਲਓ ਜੀ।
ਵਾਲੇ ਆ ਪੂਰਨ, ਤੋਰ ਦੇ ਬਾਈ। ਸੋ ਦੋਸਤੋ, ਦੂਜਾ ਸੂਆ ਹੈ, ਬਹੁਤ ਦੰਦ ਜਿਹੜਾ ਭਰਾ ਖਰੀਦਣਾ ਚਾਹੂਗਾ ਆ ਕੇ ਉਹਨੇ ਵੀ ਦੇਖ ਲੈਣੇ ਆ। ਇਹਦਾ ਢਾਂਚਾ ਤੁਸੀਂ ਦੇਖ ਲਓ, ਨਾੜਾਂ ਇਹਦੇ ਵੀ ਹਵਾਨੇ ਤੇ ਬਹੁਤ ਹੈ। ਬਾਕੀ ਜੋ ਸਟਰਕਚਰ ਆ ਉਹ ਤੁਸੀਂ ਦੇਖ ਲਓ।
ਹੁਣ ਦੀ ਤਿਆਰੀ, ਹਵਾਨੇ ਦੀ ਬਣਾਵਟ, ਸ਼ੇਪ, ਕੁਆਲਿਟੀ ਤੁਸੀਂ ਇੱਥੋਂ ਦੇਖ ਸਕਦੇ ਹੋ। ਫਿਕਸ ਹਵਾਨੇ ਦੀ ਗਾਂ ਕਈ ਵਾਰਾਂ ਪੱਕੇ ਥਾਂ ਤੇ ਬਹਿਣ ਨਾਲ ਕਿਸੇ ਪਾਸਿਓਂ ਥਣ ਚੋਂ ਥੋੜਾ ਬਹੁਤਾ ਦੁੱਧ ਜਦੋਂ ਦਬਾਅ ਜ਼ਿਆਦਾ ਆ ਜੇ, ਟਾਈਟ ਹੋਵੇ, ਉਹਦੇ ਨਾਲ ਕਈ ਵਾਰਾਂ ਸਿਮ ਜਾਂਦਾ, ਉਹਦੇ ਕਰਕੇ ਕੋਈ ਪਾਸੇ ਦਾ 19 21 ਫਰਕ ਸ਼ੋਅ ਹੋ ਸਕਦਾ। ਹਵਾਨੇ ਤੇ ਨਾੜਾਂ ਇਹਦੇ ਫੁੱਲ ਹੈ। ਪੂਰਨ ਬਾਈ, ਥਣਾਂ 'ਚ ਦੁੱਧ ਬਰਾਬਰ ਹੈ ਇਹਦੇ?
ਐਨ ਜੀ, ਭਾਵੇਂ ਚਾਹ ਹੱਥ ਨਾਲ ਵੀ ਚੋਲੇ, ਮਸ਼ੀਨ ਨਾਲ ਵੀ।
ਠੀਕ ਹੈ, ਤੋਰ ਦੇ। ਸੋ ਵੈਸੇ ਬਾਈ ਮਸ਼ੀਨ ਨਾਲ ਚੋਂਦਾ ਦੋਸਤੋ, ਤੁਸੀਂ ਹੱਥੀਂ ਵੀ ਚੋ ਕੇ ਦੇਖ ਲਿਓ ਭਾਵੇਂ। ਬਰੀਡ ਕੁਆਲਿਟੀ ਫੇਰ ਦੇਖੋ ਇਹਦੀ, ਢਾਂਚਾ ਤੁਸੀਂ ਦੇਖ ਲਓ, ਫਿਕਸ ਜਿਹਾ ਹਵਾਨਾ ਹੈ। ਲਿਆ ਬਾਈ ਵਾਪਸ। ਸੋ ਇਹ ਪੂਰਨ ਕੋਲੋਂ ਪਟਿਆਲੇ ਦੇ ਵਿੱਚੋਂ ਪੂਰਨ ਡੇਅਰੀ ਫਾਰਮ ਚੋਂ ਤੁਹਾਨੂੰ ਵੀਡੀਓ ਦਿਖਾਈ ਹੈ ਤੇ ਮੈਂ ਤੁਹਾਨੂੰ ਸੂਈਆਂ ਸਵਾਈਆਂ ਗਾਵਾਂ, ਕੁਛ ਗੱਭਣ ਵਿੱਚ ਇੱਕ ਨਗ, ਇੱਕ ਤੋਕੜ ਗੱਭਣ, ਟੋਟਲ 5 ਨਗ ਦਿਖਾਤੇ ਹੈ। ਬੇਨਤੀ ਫੇਰ ਹੱਥ ਬੰਨ੍ਹ ਕੇ ਆ ਵੀ ਜਿਹੜਾ ਪਸ਼ੂ ਖਰੀਦਣਾ ਹਿੰਮਤ ਤੁਸੀਂ ਕਰਨੀ ਹੈ, ਆ ਕੇ ਤਸੱਲੀ ਕਰਿਓ। ਘਰ ਬੈਠੇ ਖਰੀਦਦੇ ਹੋ ਫਿਰ ਲਾਂਭਾ ਦਿੰਦੇ ਹੋ, ਉਹ ਗੱਲ ਵਾਜਬ ਨਹੀਂ ਹੁੰਦੀ ਤੇ ਉਹ ਮੰਨਿਆ ਵੀ ਨਹੀਂ ਜਾਣਾ। ਉਹ ਬਾਈ ਕੋਲ ਗਰੰਟੀ ਹੈ, ਜਿੰਨਾ ਤੋਂ ਤੁਹਾਨੂੰ ਦੱਸਿਆ ਓਨਾ ਤੁਸੀਂ ਚੋਲੋਗੇ। ਅੱਗੇ ਤੁਹਾਡੀ ਸੇਵਾ ਹੈ, ਵੱਧਦੀਆਂ ਹੈ ਜਾਂ ਘਟਦੀਆਂ। ਧੰਨਵਾਦ।